ਸਤਿ ਸ਼੍ਰੀ ਅਕਾਲ ਜੀ, welcome to Kler Cloth House. ਤੇ ਅੱਜ ਫੇਰ ਤੁਹਾਨੂੰ ਦਿਖਾਉਣੀ ਹੈ, ਸਟਿਚਿੰਗ ਹੋ ਕੇ ਜਾਣੀ ਹੈ ਸੂਟ। ਲਓ ਜੀ, ਇਹ ਸੀਗਾ ਫੈਬਰਿਕ ਸੀਗੀ ਕਰੇਪ, ਠੀਕ ਹੈ, Ramtex ਦਾ ਕਰੇਪ ਦਾ ਸੂਟ ਸੀ। ਤੇ ਇਹਨੂੰ ਆਪਾਂ ਕਢਾਈ ਟਾਈਪ ਲੇਸ ਦੇ ਦੋ ਕਲੀਆਂ ਪਵਾਈਆਂ ਤੇ ਗਲੇ ਦੇ ਉੱਤੇ ਵੀ ਇਸ ਤਰ੍ਹਾਂ ਹਾਈਲਾਈਟ ਦਿੱਤਾ ਹੈ ਤੇ ਦੋ ਲੇਸਿਸ ਇਹਦੇ ਇਸ ਤਰ੍ਹਾਂ ਕਫਾਂ ਤੇ ਲੱਗੀਆਂ, ਠੀਕ ਹੈ, ਬਾਕੀ ਸਿੰਪਲ ਹੈ। ਤੇ ਇਹਦੇ ਨਾਲ ਇਹ ਇਹਦੀ ਬਾਟਮ ਹੋ ਗਈ ਸਿੰਪਲ, ਤੇ ਇਹਦੇ ਨਾਲ ਇਹ ਦੁਪੱਟਾ ਪਿਓਰ ਦਾ ਦੁਪੱਟਾ ਡਾਈ ਡਾਈ ਕਰਾ ਕੇ, ਟਾਈ ਡਾਈ, ਠੀਕ ਹੈ, ਤੇ ਨਾਲ ਇਹ ਵਾਲੀ ਲੇਸ ਇਹਨੂੰ ਸਾਰੇ ਨੂੰ ਲੱਗੀ ਹੈ, ਬਿਲਕੁਲ ਐਂ ਲੱਗ ਰਿਹਾ ਜਿਵੇਂ ਵਰਕ ਹੋਇਆ ਹੋਇਆ ਹੋਵੇ ਦੁਪੱਟੇ ਤੇ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ ਨਾਲ, ਠੀਕ ਹੈ ਜੀ। ਇਹ ਸੂਟ ਹੈ ਸਿੰਪਲ, ਮਤਲਬ ਕਾਟਨ ਦਾ ਸੂਟ ਸੀਗਾ ਇਹ, Ramtex ਬ੍ਰਾਂਡ ਦਾ, ਆਲ ਓਵਰ ਦੇ ਵਿੱਚ ਤੁਸੀਂ ਦੇਖਿਆ ਹੋਇਆ ਇਹ ਵੀਡੀਓ ਆਪਣੀ। ਤੇ ਇਸ ਤਰ੍ਹਾਂ ਸਿੰਪਲੀ ਇਦਾਂ ਪਾਈਪਿੰਗ ਦੇ ਕੇ ਰੈਡੀ ਕੀਤਾ ਤੇ ਨਾਲ ਇਹਦੇ ਬਾਹਾਂ ਤੇ ਤੇ ਘੇਰੇ ਤੇ ਇਸ ਤਰ੍ਹਾਂ ਦੀਆਂ ਡਬਲ ਲੇਸ ਅਸੀਂ ਜਿਹੜਾ ਇਹ ਚ ਫੁੱਲ ਹੈ, ਠੀਕ ਹੈ, ਉਹ ਵਾਲੇ ਫੁੱਲ ਨੂੰ ਲੈ ਕੇ ਉਵੇਂ ਅਸੀਂ ਇਹਦੇ ਘੇਰੇ ਦੇ ਉੱਤੇ ਬੈਕ ਐਂਡ ਫਰੰਟ ਇਹ ਲੇਸ ਕੀਤੀ ਹੈ। ਇਹ ਲੇਟੈਸਟ ਟ੍ਰੈਂਡ ਦੇ ਵਿੱਚ ਹੈ ਹੁਣ, ਠੀਕ ਹੈ। ਤੇ ਇਹ ਦੁਪੱਟਾ ਨਾਲ ਆਲਰੇਡੀ ਸੀਗਾ ਹੀ, ਬਾਟਮ ਸਿੰਪਲ ਹੈ, ਠੀਕ ਹੈ ਜੀ। ਇਹ ਹੋਰ ਭੈਣ ਇੱਕ, ਉਹਨਾਂ ਦੇ ਵੀ ਜਾਣੇ ਹੈ, ਠੀਕ ਹੈ। ਲਓ ਜੀ, ਇਸ ਤਰ੍ਹਾਂ ਇਹ ਇਹਨੂੰ ਅਸੀਂ ਬਰਾਊਨ ਜ਼ਿਆਦਾ ਸੀ ਇਹਦੇ ਚ, ਤਾਂ ਥੋੜਾ ਜਿਹਾ ਗ੍ਰੀਨਿਸ਼ ਨੂੰ ਹਾਈਲਾਈਟ ਕੀਤਾ ਹੈ ਤਾਂ ਕਿ ਬਰਾਊਨ ਫੈਮਿਲੀ ਹੈ ਜਿਹੜੀ ਉਹਨੂੰ ਤੋੜਿਆ ਜਾ ਸਕੇ। ਇਸ ਕਰਕੇ ਅਸੀਂ ਇਹਦੇ ਚ ਜਿਹੜਾ ਪਿਸਤਾ ਜਿਹਾ ਕਲਰ ਸੀਗਾ ਉਹਦੀ ਲੇਸਿੰਗ ਕੀਤੀ ਹੈ। ਤੇ ਇਹਦੇ ਉੱਤੇ ਜਿਹੜਾ ਗਲੇ ਦੇ ਉੱਤੇ ਡਿਜ਼ਾਈਨ ਬਣਿਆ, ਇਹ ਜਦੋਂ ਪੈ ਜਾਊਗਾ ਗਲਾ ਉਦੋਂ ਆਹ ਜਿਹੜਾ ਸਿੱਧਾ ਹੋ ਜਾਊਗਾ ਨਾ, ਤਾਂ ਫਿਰ ਇਹ ਬਹੁਤ ਸੋਹਣਾ ਲੱਗਦਾ ਹੈ। ਤੇ ਬੈਕ ਸਾਈਡ ਤੇ ਵੀ ਅਸੀਂ ਚਾਕਾਂ ਦੇ ਉੱਤੇ ਲੇਸ ਦਿੱਤੀ ਹੈ, ਠੀਕ ਹੈ ਜੀ। ਤੇ ਇਹਨਾਂ ਦਾ ਨਾ ਸਪੈਸ਼ਲ ਰਿਕੁਆਇਰਮੈਂਟ ਹੁੰਦੀ ਹੈ ਇਹਨਾਂ ਦੀ ਵੀ ਮੇਰੇ ਜਿਹੜੀ ਬਾਟਮ ਦੀ ਆਹ ਸੀਨ ਹੈ ਵੀ ਉਹਦੇ ਤੇ ਡਿਜ਼ਾਈਨਿੰਗ ਕਰਨੀ ਹੈ, ਤੇ ਉਹਦੇ ਨਾਲ ਦੀ ਲੇਸ ਇਹਨਾਂ ਦੀ ਇਸ ਤਰ੍ਹਾਂ ਹੋਈ ਹੈ। ਆਮ ਤੌਰ ਤੇ ਇਹ ਡੋਰੀ ਪਾਉਂਦੇ ਹੁੰਦੇ ਆ, ਪਰ ਇਹਦੇ ਚ ਡੋਰੀ ਅਸੀਂ ਪਾਉਣ ਦੀ ਬਜਾਏ ਲੇਸ ਨਾਲ ਹੀ ਡਿਜ਼ਾਈਨ ਕੀਤਾ ਹੈ, ਠੀਕ ਹੈ। ਲਓ ਜੀ, ਦੁਪੱਟੇ ਇਹਨਾਂ ਦੇ ਰੈਡੀ ਸੀਗੇ ਪਹਿਲਾਂ ਹੀ, ਉਹਨਾਂ ਨੂੰ ਕੁਝ ਨਹੀਂ ਕੀਤਾ ਆਪਾਂ। ਤੇ ਅਗਲਾ ਸੂਟ ਇਹ ਹੈ, ਇਹ ਸਿੰਪਲ ਹੈ, ਇਹ ਭੈਣ ਜੀ ਸਿੰਪਲ ਸੂਟ ਪਾਉਂਦੇ ਨੇ ਬਹੁਤ, ਉਹ ਕੁਝ ਨਹੀਂ ਕਰਾਉਂਦੇ ਹੁੰਦੇ, ਸਿਰਫ ਪਾਈਪਿੰਗ, ਉਹ ਵੀ ਕਹਿੰਦੇ ਹੁੰਦੇ ਮੇਰੇ ਨਾਲ ਦੀ ਹੀ ਲਾਉਣੀ ਹੈ। ਅਸੀਂ ਇਹ ਪਾਈਪਿੰਗ ਲੱਗੀ ਹੋਈ ਹੈ ਸੇਮ ਸੇਮ ਮਤਲਬ ਉਹਦੀ ਫੈਬਰਿਕ ਦੀ। ਤੇ ਇਹਨਾਂ ਦਾ ਇਹਦਾ ਸੀਗਾ Tista ਦਾ ਸੂਟ ਸੀ, ਵਿਦਆਊਟ ਲਾਈਨਿੰਗ ਰੈਡੀ ਹੋਇਆ। ਲਓ ਜੀ, ਲਓ ਬਿਲਕੁਲ ਸਿੰਪਲ ਰੱਖਦੇ ਨੇ ਇਹ। ਤੇ ਇਹਨੂੰ ਇਹਨਾਂ ਨੇ ਤਾਂ ਕਿਹਾ ਸੀ ਵਾਈਟ ਦੁਪੱਟਾ ਹੀ, ਪਰ ਅਸੀਂ ਬਲੂ ਦੁਪੱਟਾ ਡਾਈ ਕਰਾ ਕੇ ਦਿੱਤਾ ਹੈ, ਪਰ ਬਲੂ ਨਾਲ ਬਹੁਤ ਸੋਹਣਾ ਲੱਗਣ ਵਾਲਾ ਹੈ, ਬਹੁਤ ਪਿਆਰਾ Masleen ਦਾ। ਇਹਨਾਂ ਨੇ ਦੇਖੋ ਬਿਲਕੁਲ ਵੀ ਕਹਿੰਦੇ ਕੁਝ ਨਹੀਂ ਲਾਉਣਾ ਹੈਗਾ, ਸਿੰਪਲ ਅਸੀਂ ਪੀਕੋ ਕਰਾਈ ਹੈ, ਹੋਰ ਕੁਝ ਨਹੀਂ। ਤੇ ਇਹਦੇ ਨਾਲ ਇਹ ਦੁਪੱਟਾ ਡਾਈ ਹੋਇਆ, ਬਹੁਤ ਸੋਹਣਾ ਲੱਗ ਰਿਹਾ ਸੂਟ। ਤੇ ਮਤਲਬ ਗੁਰੂ ਘਰ ਵਗੈਰਾ ਜਾਣ ਲਈ ਉਹ ਕਹਿੰਦੇ ਮੈਨੂੰ ਅੱਛਾ ਲੱਗਦਾ, ਤੇ ਪਰ ਗੁਰੂ ਕਾ ਕਲਰ ਹੀ ਹੈ ਵੀ, ਬਹੁਤ ਅੱਛਾ ਬਣਨਾ ਸੂਟ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਇਹ ਵੀ ਉਹਨਾਂ ਦਾ ਹੀ ਹੈ, ਇਹ ਵੀ ਸਿੰਪਲ ਬਸ ਪਾਈਪਿੰਗ ਵਾਲਾ ਹੀ ਹੈ। ਇਹ ਉਹਨਾਂ ਦੀ ਬੇਟੀ ਦਾ ਨਹੀਂ, ਇਹ ਦੂਸਰੇ ਦੂਸਰੇ ਭੈਣ ਜੀ ਦਾ, ਰਸ਼ਪਾਲ ਭੈਣ ਜੀ ਦਾ। ਲਓ ਜੀ, ਇਸ ਤਰ੍ਹਾਂ ਇਹਨਾਂ ਦੀ ਇਹਦੇ ਵਿੱਚ ਨਾ ਜਿਵੇਂ ਸਾਰਾ ਹੀ ਕਲਰ ਸੀ ਜਿਹੜਾ ਉਹ ਇੱਕੋ ਸਿੰਗਲ ਕਲਰ ਦੇ ਵਿੱਚ ਹੀ ਸੀ ਤੇ ਹਲਕਾ ਹਲਕਾ ਪਿੰਕਿਸ਼ ਟੋਨ ਸੀਗੀ ਤੇ ਉਹਨੂੰ ਅਸੀਂ ਹਾਈਲਾਈਟ ਉਹਦਾ ਹੀ ਦਿੱਤਾ। ਤੇ ਇਹਦੇ ਇਸ ਤਰ੍ਹਾਂ ਗਲੇ ਦੇ ਉੱਤੇ ਲੇਸਿੰਗ ਕਰਤੀ, ਠੀਕ ਹੈ, ਤੇ ਕਫਾਂ ਦੇ ਉੱਤੇ ਇਸ ਤਰ੍ਹਾਂ ਲੇਸ ਕੀਤੀ। ਕਫ ਨਹੀਂ ਬਣਾਏ, ਲੇਸਿੰਗ ਹੀ ਇਦਾਂ ਕੀਤੀ ਹੋਈ ਹੈ, ਕਫ ਨਹੀਂ ਹੈਗੇ ਵਿੱਚ, ਹੈ ਸਿੰਪਲ ਸਟਿਚਿੰਗ ਹੈ, ਬਸ ਉਹਦੇ ਉੱਤੇ ਅਸੀਂ ਲੇਸਿੰਗ ਇਸ ਤਰ੍ਹਾਂ ਕੀਤੀ ਜਿਵੇਂ ਕਫ ਹੁੰਦੇ ਆ।
ਲੇਸ ਵਾਲਾ ਹੀ ਆ।
ਤੇ ਘੇਰੇ ਤੇ ਬੈਕ ਐਂਡ ਫਰੰਟ, ਠੀਕ ਹੈ। ਇਹ ਵਾਲੀ ਲੇਸ ਥੋੜੀ ਵਧਵੀਂ ਰੱਖੀ ਵੀ ਹੈ, ਥੋੜਾ ਕਢਾਈ ਟਾਈਪ ਲੁੱਕ ਦਿੰਦੀ, ਬਹੁਤ ਸੋਹਣਾ ਸੂਟ ਲੱਗ ਰਿਹਾ ਬਣ ਕੇ। ਤੇ ਇਹਦੇ ਨਾਲ ਇਹਦੇ 'ਚ ਇਸ ਤਰ੍ਹਾਂ ਡੋਰੀ ਪਾਈ ਹੈ ਉਸ ਕਲਰ ਦੀ, ਜਿਵੇਂ ਉਹਨਾਂ ਦੀ ਇਹ ਉਹਨਾਂ ਦੀ ਸਪੈਸ਼ਲ ਰਿਕੁਆਇਰਮੈਂਟ ਹੁੰਦੀ ਹੈ ਵੀ ਮੇਰੇ ਇਸ ਤਰ੍ਹਾਂ ਡੋਰੀ ਪਾਉਣੀ ਹੈ, ਹਨਾ। ਉਹਦੇ 'ਚ ਅਸੀਂ ਦੋ ਸਲਵਾਰਾਂ 'ਚ ਅਸੀਂ ਲੇਸ ਪਵਾਈ ਹੈ ਤੇ ਬਾਕੀ ਦੇ ਵਿੱਚ ਅਸੀਂ ਇਸ ਤਰ੍ਹਾਂ ਡੋਰੀ ਪਵਾਈ ਹੈ। ਤੇ ਆ ਇਹਦੇ ਨਾਲ ਦੁਪੱਟਾ ਇਹਨਾਂ ਦਾ ਟਾਈ ਡਾਈ ਦਾ, ਇਸ ਤਰ੍ਹਾਂ ਦੀ ਟਾਈ ਡਾਈ, ਬਹੁਤ ਸੋਹਣੀ, ਬਹੁਤ ਸੋਹਣਾ ਦੁਪੱਟਾ।
ਲਾਈਟ ਡਾਰਕ ਦਾ ਕੰਬੀਨੇਸ਼ਨ
ਹਾਂ, ਲਾਈਟ ਡਾਰਕ ਦਾ ਕੰਬੀਨੇਸ਼ਨ ਜਿਵੇਂ ਦਾ ਉਹਦੇ 'ਚ ਸੀ ਨਾ, ਉਸੇ ਤਰ੍ਹਾਂ ਹੀ ਅਸੀਂ ਇਹਦੇ 'ਚ ਪਵਾਇਆ ਹੈ। ਲਓ, ਠੀਕ ਹੈ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਤੇ ਨਾਲ ਉਹਦੇ ਨਾਲ ਦੀ ਹੋਈ ਲੇਸ ਲਵਾਈ ਹੈ, ਬਹੁਤ ਖੂਬਸੂਰਤ ਦੁਪੱਟਾ ਬਣਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦਾ ਇੱਕ ਹੋਰ ਸੂਟ। ਇਹ ਸੂਟ ਵੀ ਇਹਨਾਂ ਦਾ ਹੀ ਹੈ। ਆ ਦੇਖੋ, ਇਹਨਾਂ ਦਾ ਇਸ ਤਰ੍ਹਾਂ ਬਰੀਕ ਲੇਸ ਦੀ ਡੋਰੀ ਦੀ ਥਾਂ ਤੇ ਬਰੀਕ ਲੇਸ ਪੈ ਗਈ, ਠੀਕ ਹੈ। ਤੇ ਨਾਲ ਇਹ ਵਾਲਾ ਸ਼ਰਟ ਜਿਹਦੇ ਚ ਇਸ ਤਰ੍ਹਾਂ ਵੀ ਸ਼ੇਪ ਦੇ ਵਿੱਚ ਰੈਡੀ ਕੀਤਾ ਇਹਨੂੰ, ਤੇ ਉਹੀ ਸਿਰਫ ਆ ਜਿਹੜਾ ਫੌਨ ਜਿਹਾ ਕਲਰ ਸੀਗਾ ਵਿੱਚ ਉਹਨੂੰ ਹੀ ਅਸੀਂ ਹਾਈਲਾਈਟ ਉਸੇ ਨੂੰ ਹੀ ਚੱਕਿਆ, ਠੀਕ ਹੈ। ਲਓ ਜੀ, ਇਹ ਸਿੰਪਲ ਸੂਟ ਸੀਗੇ, ਵਿਦਆਊਟ ਲਾਈਨਿੰਗ ਸੀਗੇ ਬਿਲਕੁਲ, ਠੀਕ ਹੈ। ਉਹਨਾਂ ਨੇ ਘਰੇ ਪਾਉਣ ਵਾਸਤੇ ਜਾਂ ਹੋਰ ਇਦਾਂ ਹਲਕਾ ਫੁਲਕਾ ਉਵੇਂ ਬਣਵਾਈ ਸੀ। ਤੇ ਇਹਦੇ ਉੱਤੇ ਇਸ ਤਰ੍ਹਾਂ ਦੀ ਇਹ ਟਾਈ ਡਾਈ ਦੀ ਹੀ ਲੇਸ, ਇਹਦੇ ਤੇ ਜਿਹੜੇ ਕਲਰ ਇਹਦੇ ਚ ਹੈਗੇ ਨੇ ਉਹੀ ਟਾਈ ਡਾਈ ਦੀ ਲੇਸ ਹੈ ਇਹ, ਠੀਕ ਹੈ। ਤੇ ਬਾਹਾਂ ਤੇ ਹੋ ਗਈ ਬੈਕ ਐਂਡ ਫਰੰਟ ਘੇਰਾ, ਠੀਕ ਹੈ ਜੀ। ਇਹ ਵੀ ਉਹਨਾਂ ਦਾ ਹੀ ਹੈ। ਇਹਦੇ ਗਲੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨਿੰਗ ਕਰਤੀ, ਠੀਕ ਹੈ। ਤੇ ਇਹ ਇਸ ਤਰ੍ਹਾਂ ਕਫ ਬਣਾਏ ਨੇ ਗੋਲ, ਇਹ ਤਾਂ ਕੱਟ ਦੇ ਕੇ ਤੇ ਨਾਲ ਇਹਨੂੰ ਵੀ ਸ਼ੇਪ 'ਚ ਰੈਡੀ ਕੀਤਾ, ਥੋੜਾ ਜਿਹਾ ਗਲਾਈ ਦੇ ਕੇ ਇਹਨੇ ਦੇ ਨਾਲ ਹੀ ਇਹ ਇਹ ਵੀ ਵਿਦਆਊਟ ਲਾਈਨਿੰਗ ਬਣੇ ਹੋਏ ਨੇ, ਠੀਕ ਹੈ। ਇਹ ਹੈਗੀ ਹੈ ਕਾਟਨ Masleen, ਹਾਂ ਇਹ ਕਾਟਨ Masleen ਦੇ ਸੂਟ ਨੇ, ਬਹੁਤ ਸੋਹਣੇ ਲੱਗਣੇ ਆ ਪਹਿਨੇ ਹੋਏ ਤਾਂ, ਮਤਲਬ ਹੋਰ ਵੀ ਜ਼ਿਆਦਾ ਸੋਹਣੇ ਲੱਗਣਗੇ ਜਿੰਨੇ ਇਹ ਦੇਖਣ 'ਚ ਸੋਹਣੇ ਲੱਗ ਰਹੇ ਆ। ਬਹੁਤ ਪਿਆਰ ਨਾਲ ਸੂਟ ਰੈਡੀ ਕੀਤੇ ਹੈ। ਹਲੋ ਇਸ ਤਰ੍ਹਾਂ, ਠੀਕ ਹੈ। ਇਹਦੇ ਨਾਲ ਜਿਹੜੀ ਬਾਟਮ ਹੈ ਉਹਨੂੰ ਵੀ ਅਸੀਂ, ਕਿਉਂਕਿ ਆਹ ਤਾਂ ਉਹਨਾਂ ਦੀ ਸਪੈਸ਼ਲ ਰਿਕੁਆਇਰਮੈਂਟ ਰਹਿੰਦੀ ਹੋਈ ਰਹਿੰਦੀ ਹੈ, ਤੇ ਆਹ ਅਸੀਂ ਇਹਦੇ ਅਪ ਐਂਡ ਡਾਊਨ ਦੋਨੋਂ ਮੂਹਰੀਆਂ ਦੇ ਉੱਤੇ ਮਤਲਬ ਡਬਲ ਲੇਅਰ ਦੇ ਵਿੱਚ ਇਸ ਤਰ੍ਹਾਂ ਲੇਸ ਕੀਤੀ ਹੈ, ਕਿਉਂਕਿ ਆਪਣੇ ਆਪ 'ਚ ਸਾਰੇ ਕਲਰ ਥੋੜੇ ਜਿਹੇ ਡਲ ਸੀਗੇ ਤਾਂ ਉਹਦੇ ਨਾਲ ਥੋੜਾ ਜਿਹਾ ਹਾਈਲਾਈਟ ਹੋ ਗਿਆ ਸੂਟ। ਲਓ ਜੀ, ਅਗਲਾ ਇਹ ਵੀ ਕਾਟਨ ਦਾ ਸੂਟ ਹੈ ਤੇ ਇਹਨਾਂ ਨੇ ਇਹ ਸਾਰੇ ਇਹ ਘਰੇ ਘੁਰੇ ਪਾਉਣ ਨੂੰ ਵਾਸਤੇ ਬਣਵਾਏ ਆ। ਤੇ ਲਓ ਜੀ, ਇਸ ਤਰ੍ਹਾਂ ਇਹਦੇ ਗਲੇ ਦੇ ਉੱਤੇ ਡਿਜ਼ਾਈਨਿੰਗ ਕਰਤੀ ਤੇ ਬਾਹਾਂ ਦੇ ਵਿੱਚ ਇੱਕ ਅਸੀਂ ਇੱਥੇ ਲੇਸ ਦਿੱਤੀ ਹੈ, ਇੱਕ ਥੋੜ੍ਹੀ ਜਿਹੀ ਉੱਪਰ ਜਾ ਕੇ ਦਿੱਤੀ ਹੈ, ਠੀਕ ਹੈ। ਤੇ ਬੈਕ ਐਂਡ ਫਰੰਟ ਵਰਕ ਤਾਂ ਹੋਇਆ ਹੀ ਸੀਗਾ, ਬੈਕ ਐਂਡ ਫਰੰਟ ਉਸੇ ਹੀ ਜਿਹੜਾ ਵਿੱਚ ਕਲਰ ਦਿਖ ਰਹੇ ਸੀਗੇ ਉਹਨਾਂ ਦਾ ਹੀ ਅਸੀਂ ਹਾਈ ਲੇਸਿੰਗ ਕੀਤੀ ਹੈ। ਤੇ ਇਹਨਾਂ ਦੇ ਬਾਹਰ ਨੂੰ ਕੱਢਣ ਦੀ ਬਜਾਏ ਲੇਸ ਅੰਦਰ ਨੂੰ ਲਾਈ ਹੈ ਤਾਂ ਕਿ ਬਿਲਕੁਲ ਹੀ ਐਂ ਲੱਗ ਰਿਹਾ ਜਿਵੇਂ ਵਰਕ ਹੋਇਆ ਹੋਵੇ, ਇਹ ਵੀ ਬਿਲਕੁਲ ਇਸ ਤਰ੍ਹਾਂ ਦੀ ਫੀਲ ਆ ਰਹੀ ਹੈ, ਕਿਉਂਕਿ ਸਾਰੀ ਲੇਸ ਜਿਹੜੀ ਸੀਗੀ ਉਹ ਉੱਪਰ ਨੂੰ ਸੀ, ਤਾਂ ਇਸ ਕਰਕੇ ਫਿਰ ਇੱਥੇ ਵੀ ਉੱਪਰ ਨੂੰ ਕਰਕੇ ਲਾਈ ਹੈ।
ਉੱਪਰ ਹਾਂਜੀ,
ਆਹ ਇਹਦਾ ਸਿੰਪਲ ਬਾਟਮ ਹੈ, ਠੀਕ ਹੈ। ਇੱਕ ਸੂਟ ਭੈਣ ਜੀ ਦਾ ਇਹ ਹੈ। ਲਓ ਜੀ, ਲਓ ਇਸ ਤਰ੍ਹਾਂ ਗਲਾ ਲੁੱਪੀਆਂ ਵਾਲਾ ਗਲਾ ਬਣਾਇਆ। ਇਹ ਮੈਂ ਉਹਦੇ ਤੋਂ ਦੇਖਿਆ ਸੀ, ਮੈਨੂੰ ਬਹੁਤ ਅੱਛਾ ਲੱਗਿਆ ਆਪਣਾ ਇੰਸਟਾਗ੍ਰਾਮ ਤੋਂ। ਤੇ ਇਹਨਾਂ ਦੇ ਇਸ ਤਰ੍ਹਾਂ ਅਸੀਂ ਇਹਨਾਂ ਦੇ
ਬਾਹਰਲੀ
ਬਾਹਰਲੀ ਸਾਈਡ ਆਹ ਕੱਢਿਆ, ਕੀ ਕਹਿੰਦੇ ਹੁੰਦੇ ਆ ਇਹਨੂੰ, ਮੁੜਮੁੜੇ ਜੀ ਜੋ ਵੀ ਹੈ, ਲੁੱਪੀਆਂ ਜੀਆਂ, ਠੀਕ ਹੈ। ਹਟਮਾ ਹੋ ਜਾਂਦਾ ਹੈ ਲੇਸਾਂ ਤੋਂ, ਨਾਰਮਲ ਤੋਂ। ਤੇ ਇਸੇ ਤਰ੍ਹਾਂ ਹੀ ਅਸੀਂ ਇੱਥੇ ਦਿੱਤਾ ਤੇ ਇਹਨੂੰ ਅਸੀਂ ਬੈਕ ਸਾਈਡ ਤੋਂ ਹਾਈਲਾਈਟ ਦਿੱਤਾ ਜਿਹੜਾ ਇਹ 'ਚ ਕਲਰ ਸੀ ਉਹਦਾ। ਤੇ ਇਸ ਤਰ੍ਹਾਂ ਦੇ ਆ ਕੱਢੇ ਆਏ ਨੇ ਪੋਟਲੀ ਬਟਨ, ਹਾਂ ਠੀਕ ਹੈ ਜੀ, ਬੈਕ ਐਂਡ ਫਰੰਟ ਦੋਨੋਂ ਪਾਸੇ। ਤੇ ਨਾਲ ਤੁਹਾਨੂੰ ਇਹਦੇ ਬਾਟਮ ਦੇ ਨਾਲ ਅਸੀਂ ਜਿਹੜਾ ਹੈ ਉਹਨੂੰ ਡੋਰੀ ਦਿੱਤੀ ਹੈ ਫੈਬਰਿਕ ਦੀ, ਸੇਮ ਫੈਬਰਿਕ ਜਿਹੜਾ ਇਹਦੇ 'ਚ ਯੂਜ਼ ਕੀਤਾ ਉਸੇ ਫੈਬਰਿਕ ਦੀ ਡੋਰੀ ਅਸੀਂ ਇਹਨੂੰ ਮੂਹਰੀ ਤੇ ਨੀਚੇ ਵੀ, ਠੀਕ ਹੈ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਤੇ ਇਹਦਾ ਜਿਹੜਾ ਦੁਪੱਟਾ ਹੈ ਉਹਨੂੰ ਵੀ ਅਸੀਂ ਹੋਰ ਕੁਝ ਲਾਉਣ ਦੀ ਬਜਾਏ ਉਹੀ ਹਾਈਲਾਈਟ ਦਿੱਤਾ ਜਿਹੜਾ ਅਸੀਂ ਸੂਟ ਨੂੰ ਦਿੱਤਾ, ਕਿਉਂਕਿ ਲੇਸਿਸ ਵਾਲੇ ਸੂਟ ਉਹਨਾਂ ਦੇ ਰੈਡੀ ਹੋ ਗਏ ਸੀ। ਤੇ ਆ ਅਸੀਂ ਇਹਦੇ ਇਸ ਤਰ੍ਹਾਂ ਪੱਟੀ ਲਾ ਕੇ ਤੇ ਇਧਰਲੇ ਪਾਸੇ ਇਹਦੇ ਇਹ ਕੱਢੀ ਹੈ। ਬਹੁਤ ਹੀ ਸਿੰਪਲ ਤੇ Designer ਜਿਹਾ ਤੇ ਸੋਬਰ ਜਿਹਾ ਸੂਟ ਰੈਡੀ ਹੋ ਗਿਆ, ਬਹੁਤ ਪਿਆਰਾ ਬਣਿਆ ਸੂਟ, ਠੀਕ ਹੈ ਜੀ। ਤੇ ਹੁਣ ਜਾਣੇ ਹੁੰਦੇ ਆ ਨਾ ਅਸੀਂ ਉਹਨਾਂ ਨੂੰ ਵੀ ਇਹ ਹੁੰਦਾ ਵੀ ਸਾਨੂੰ ਵੀਡੀਓ ਪਾ ਦਿਓ ਜੀ। ਇਹਨਾਂ ਦਾ ਇਹ ਵੀ ਕਰੇਪ ਦੇ ਉੱਤੇ ਹੈ, Ramtex ਦਾ ਸੂਟ ਤੁਸੀਂ ਦੇਖਿਆ ਸਾਰਿਆਂ ਨੇ ਵੀਡੀਓ 'ਚ, ਤੇ ਬੜਾ ਪਿਆਰਾ। ਇਹਨੂੰ ਸੇਮ ਕਲਰ ਦੀ, ਕਿਉਂਕਿ ਇਹਦੀ ਨਾ ਬਿਊਟੀ, ਇਹਦੇ ਕਲਰ ਦੀ ਬਿਊਟੀ ਬਹੁਤ ਸੀਗੀ, ਤਾਂ ਅਸੀਂ ਉਹਨੂੰ ਬ੍ਰੇਕ ਨਹੀਂ ਦੇਣਾ ਚਾਹੁੰਦੇ ਸੀਗੇ। ਕਰੀਮ ਨੂੰ ਕਰੀਮ ਨਾਲ ਹੀ ਅਸੀਂ ਕੀਤਾ ਹੈ, ਠੀਕ ਹੈ। ਤੇ ਇਹ ਇਹਨਾਂ ਦੇ ਕਫ ਇਸ ਤਰ੍ਹਾਂ ਗੁਲਾਈ ਦੇ ਵਿੱਚ ਤੇ ਕਫਾਂ ਦੇ ਇੱਥੇ ਇਨਸਰਟ ਕੀਤੀ ਹੈ ਲੇਸ, ਉਹ ਤੋਂ ਬਾਅਦ ਕਫ ਬਣਾਈ ਹੈ, ਠੀਕ ਹੈ।
ਇਨਸਰਟ ਕੀਤੀ ਆ।
ਇਹਦੇ ਲੇਸ ਇਨਸਰਟ ਕੀਤੀ ਹੈ, ਨਾ ਉੱਪਰ ਲਾਈ ਹੈ ਨਾ ਨੀਚੇ, ਇਦਾਂ ਇਨਸਰਟ ਕੀਤੀ ਹੈ ਦੋਨੋਂ ਪਾਸੇ, ਠੀਕ ਹੈ। ਤੇ ਇਹ ਆ ਗਈ, ਦੇਖੋ ਬਿਲਕੁਲ ਹੀ ਆਹ ਲੇਸ ਆਲਰੇਡੀ ਸੀਗੀ ਤੇ ਆ ਦੇਖੋ ਸੇਮ ਆ ਗਈ ਨਾ, ਬਿਲਕੁਲ ਉੱਪਰ ਰੱਖ ਕੇ ਬਹੁਤ ਪਿਆਰਾ ਲੱਗ ਰਿਹਾ, ਜਿਵੇਂ ਵਰਕ ਕੀਤਾ ਹੋਵੇ, ਜਿਵੇਂ ਇਹਦੀ ਕੰਟੀਨਿਊਟੀ 'ਚ ਹੀ ਹੋਵੇ, ਠੀਕ ਹੈ। ਬੈਕ ਤੇ ਵੀ ਆ ਗਿਆ। ਬੈਕ ਤੇ ਆਉਣ ਨਾਲ ਜਿਹੜੀ ਗ੍ਰੇਸ ਆ ਉਹ ਬਹੁਤ ਸੋਹਣੀ ਆਉਂਦੀ ਸੂਟ ਦੀ, ਨਹੀਂ ਤਾਂ ਬੈਕ ਸਾਈਡ ਖਾਲੀ ਖਾਲੀ ਲੱਗਦੀ ਹੈ। ਤੇ ਇਹਦੇ ਅਸੀਂ ਸਲਵਾਰ ਨੂੰ ਨਹੀਂ ਛੇੜਿਆ ਹੈਗਾ, ਕਿਉਂਕਿ ਕੋਈ ਵੀ ਰੰਗਦਾਰ ਇਹਦੇ ਤੇ ਡੋਰੀ ਨਹੀਂ ਸੀ ਦੇਣਾ ਚਾਹੁੰਦੇ ਅਸੀਂ, ਕਰੀਮ ਨੂੰ ਕਰੀਮ ਦੇ ਵਿੱਚ ਹੀ ਅਸੀਂ ਰੱਖਣਾ ਚਾਹੁੰਦੇ ਸੀ। ਤੇ ਆ ਦੇਖੋ ਇਸ ਤਰ੍ਹਾਂ ਇਹਦੇ ਮੂਹਰੀ ਜਿਹੜੀ ਉਹ ਇਸ ਤਰ੍ਹਾਂ ਬਣਾਈ ਹੈ, ਠੀਕ ਹੈ।
ਲਓ ਜੀ, ਇਸ ਤਰ੍ਹਾਂ ਇਹਨੂੰ ਇਹ ਉਹਨਾਂ ਦੀ ਸੀਗੀ ਵੀ ਗੋਲਡਨ ਦੇ ਨਾਲ ਹੀ ਇਹਨੂੰ ਹਾਈਲਾਈਟ ਦੇਣਾ। ਤੇ ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਸੀ ਇਹ, ਬਹੁਤ ਹੀ ਖੂਬਸੂਰਤ। ਤੇ ਇਹਨੂੰ ਅਸੀਂ ਗੋਲਡਨ ਦੇ ਨਾਲ ਹੀ ਦੇਖੋ ਜਾਲੀ ਜੀ ਦਾਰੇ ਦੀ ਬਰੀਕ ਲੇਸ ਦੇ ਕੇ ਉਹਦੇ ਨਾਲ ਅਸੀਂ ਇਹਨੂੰ ਹਾਈਲਾਈਟ ਕੀਤਾ। ਤੇ ਇਦਾਂ ਇਹਦੇ ਇੱਥੇ ਕਿਉਂਕਿ ਕਫ ਆਲਰੇਡੀ ਬਣੇ ਸੀ, ਬੈਕ ਸਾਈਡ ਨੂੰ ਅਸੀਂ ਇਹਦੇ ਲੇਸ ਦਿੱਤੀ ਹੈ, ਠੀਕ ਹੈ। ਤੇ ਇਹ ਨੀਚੇ ਆਲਰੇਡੀ ਸੀਗਾ ਤੇ ਹੁਣ ਇਹਨੂੰ ਦਿੱਤੀ ਆਪਾਂ ਗੋਲਡਨ ਡੋਰੀ, ਹਲੋ ਇਸ ਤਰ੍ਹਾਂ, ਠੀਕ ਹੈ। ਬਹੁਤ ਸੋਹਣਾ, ਮਤਲਬ ਸਿੰਪਲ ਜਿਹਾ ਤੇ ਖੂਬਸੂਰਤ ਜਿਹਾ। ਇਹਦੇ ਨਾਲ ਦੁਪੱਟਾ ਆਲਰੇਡੀ ਹੈਗਾ ਸੀ ਇੱਕ ਬਹੁਤ ਸੋਹਣਾ, ਉਹ ਕੱਢਿਆ ਕੁੜੀਓ। ਤੇ ਨਾਲ ਉਹਨਾਂ ਨੇ ਨਾ ਇੱਕ ਐਕਸਟਰਾ ਦੁਪੱਟਾ ਵੀ ਮੰਗਿਆ ਸੀਗਾ ਵੀ ਇੱਕ ਐਕਸਟਰਾ ਦੁਪੱਟਾ ਦੇ ਦਿਓ। ਤੇ ਜਿਹੜੇ ਇਹਦੇ ਚ ਫੁੱਲ ਨੇ, ਪਿਓਰ ਦਾ ਦੁਪੱਟਾ ਉਹਨਾਂ ਨੇ ਫੜੀ ਪੁੱਤ, ਪਿਓਰ ਦਾ ਦੁਪੱਟਾ ਡਾਈ ਕਰਵਾਇਆ ਨਾਲ। ਤੇ ਦੇਖੋ ਤੁਸੀਂ, ਅਸੀਂ ਇਹਨੂੰ ਨਾ ਥੋੜਾ ਜਿਹਾ ਥੀਮ ਚੇਂਜ ਕਰਕੇ ਬਣਾਇਆ ਵੀ ਇੱਕ ਮਤਲਬ ਇੱਕ ਏਰੀਆ ਦੇ ਵਿੱਚ ਪਿੰਕ, ਫਿਰ ਗ੍ਰੀਨ ਤੇ ਫਿਰ ਦੁਬਾਰਾ ਲੜਾਂ ਦੇ ਉੱਤੇ ਇਧਰਲੇ ਲੜ ਤੇ ਗ੍ਰੀਨ ਤੇ ਉਧਰਲੇ ਲੜ ਤੇ ਪਿੰਕ, ਬਹੁਤ ਸੋਹਣੇ ਡਾਇਮੰਡ ਪਏ ਹੋਏ ਹੈ। ਤੇ ਨਾਲ ਇਹਨੂੰ
ਉੱਦਾਂ ਦੀ ਗੋਲਡਨ।
ਉਦਾਂ ਦੀ ਹੋਈ ਗੋਲਡਨ ਲੇਸ ਦਿੱਤੀ ਹੈ ਛੋਟੀ ਛੋਟੀ, ਤੇ ਬਹੁਤ ਖੂਬਸੂਰਤ ਦੁਪੱਟਾ ਰੈਡੀ ਹੋਇਆ ਹੈ, ਠੀਕ ਹੈ ਜੀ। ਤੇ ਬਹੁਤ ਪਿਆਰਾ ਲੱਗਣ ਵਾਲਾ ਜਦੋਂ ਉਹਨਾਂ ਨੇ ਉੱਤੇ ਵੀਅਰ ਕਰਨਾ ਇਹ ਸੂਟ, ਬਹੁਤ ਹੀ ਮੈਨੂੰ ਲੱਗਦਾ ਜਿਹੜਾ ਇਹਦੇ ਨਾਲ ਦੁਪੱਟਾ ਉਹਦੇ ਨਾਲੋਂ ਵੀ ਜ਼ਿਆਦਾ ਇਹਦੇ ਨਾਲ ਸੋਹਣਾ ਲੱਗਣਾ ਇਹਨੇ। ਤੇ ਹੁਣ ਉਹਨਾਂ ਦਾ ਇਹ ਹੈ, ਇਹ ਵੀ ਕਾਟਨ Masleen ਦਾ ਹੀ ਹੈ। ਤੇ ਆ ਲਓ ਜੀ, ਇਹਦਾ ਇਸ ਤਰ੍ਹਾਂ Designer ਗਲਾ ਟੇਲਰ ਮਾਸਟਰ ਨੇ ਬਣਾਇਆ, ਬਹੁਤ ਪਿਆਰਾ ਲੱਗ ਰਿਹਾ ਇਦਾਂ ਕੱਟ, ਠੀਕ ਹੈ। ਤੇ ਇਹਦੇ ਵਿੱਚ ਕਿਉਂਕਿ ਜਿਹੜਾ ਗ੍ਰੀਨ ਦਿਖਦਾ ਨਾ, ਉਹਨੂੰ ਹਾਈਲਾਈਟ ਦੇ ਕੇ ਬਣਾਇਆ, ਜਿਹੜਾ ਬਿਲਕੁਲ ਹੀ ਵਿੱਚ ਦਿਖਦਾ ਸੀ ਇਹਦੇ ਥੋੜਾ ਥੋੜਾ ਕਲਰ। ਤੇ ਇਹਦੇ ਕਫ ਇਸ ਤਰ੍ਹਾਂ ਦੇ, ਜਿਵੇਂ ਦੇ ਗਲੇ ਤੇ ਕੱਟ ਨਹੀਂ, ਉਸ ਤਰ੍ਹਾਂ ਦੀ ਕਫਾਂ ਦੇ ਉੱਤੇ ਕੱਟ ਦਿੱਤੀ ਹੈ ਸਟਾਰ ਜਿਹਾ ਬਣਾ ਕੇ, ਤੇ ਨਾਲ ਇਹ ਇਸ ਤਰ੍ਹਾਂ ਲੇਸ ਦਿੱਤੀ ਹੈ, ਠੀਕ ਹੈ।
ਹਾਂਜੀ,
ਤੇ ਨਾਲ ਇਹਦੇ ਬਾਟਮ ਦੇ ਵਿੱਚ ਵੀ ਉਹਨਾਂ ਦੀ ਸ਼ੌਂਕ ਮੁਤਾਬਕ ਡੋਰੀ ਵੀ ਦਿੱਤੀ ਹੈ ਅਸੀਂ, ਠੀਕ ਹੈ। ਇਹ ਉਹਨਾਂ ਦੀ ਸਪੈਸ਼ਲ ਰਿਕੁਆਇਰਮੈਂਟ ਰਹਿੰਦੀ ਹੈ ਵੀ ਮੇਰੀ ਸਲਵਾਰ ਦੇ ਉੱਤੇ ਸਾਈਡ ਤੇ ਡੋਰੀ ਪਾਉਣੀ ਹੈ। ਤੇ ਲਓ ਜੀ, ਇੱਕ ਉਹਨਾਂ ਦਾ ਨਾ ਵਾਈਟ ਵਾਲੀ ਸਲਵਾਰ ਰੈਡੀ ਕੀਤੀ ਹੈ, ਠੀਕ ਹੈ। ਤੇ ਇਹ ਅਸੀਂ ਦੇਖੋ ਇਸ ਤਰ੍ਹਾਂ ਇਹਦੇ ਅਸੀਂ ਲੇਸ ਦੇ ਨਾਲ ਡਿਜ਼ਾਈਨਿੰਗ ਕਰਤੀ। ਇਹ ਬਿਲਕੁਲ ਨਾ ਫਰਸ਼ੀ ਸਲਵਾਰ ਟਾਈਪ ਵੀ ਲੱਗੂਗੀ ਇਹ ਇਸ ਤਰ੍ਹਾਂ ਪਾਈ ਹੋਈ। ਔਰਗੈਂਜ਼ਾ ਦੀ ਬਹੁਤ ਸੋਹਣੀ ਡਬਲ ਲੇਸ ਲਗਾ ਕੇ ਅਸੀਂ ਇਹਨੂੰ Designer ਲੁੱਕ ਦਿੱਤੀ ਹੈ ਸਿੰਪਲ ਮਤਲਬ ਫੈਬਰਿਕ ਨੂੰ, ਠੀਕ ਹੈ। ਤੇ ਇਹਦੇ ਨਾਲ ਜਿਹੜੀ ਸ਼ਰਟ ਸੀਗੀ ਉਹ ਇਹ ਸੀ ਇਹਨਾਂ ਦੀ, ਆ ਸੀਗਾ, ਆਹ ਸ਼ਰਟ ਸੀ ਇਹਦੇ ਵਿੱਚ ਜਿਹਦੇ ਚ ਇਸ ਤਰ੍ਹਾਂ ਡਾਟਸ ਡਾਟਸ ਸੀਗੇ, ਹਨਾ। ਤੇ ਇਹਦੀਆਂ ਬਾਹਾਂ ਦੇ ਉੱਤੇ ਆਪਾਂ ਸੇਮ ਸਲਵਾਰ ਦੇ ਨਾਲ ਦਾ ਵਾਈਟ ਨੂੰ ਹਾਈਲਾਈਟ ਦਿੱਤਾ, ਜਿਹੜਾ ਇਹਦੇ ਵਿੱਚ ਵਾਈਟ ਦਿਖਦਾ ਹੈ। ਤੇ ਬਾਕੀ ਅਸੀਂ ਆਹ ਜਿਹੜੀ ਹੈਗੀ ਇਸ ਤਰ੍ਹਾਂ ਕੁੰਡਿਆਂ ਵਾਲੀ ਲੇਸ ਦਿੱਤੀ ਹੈ, ਕਿਉਂਕਿ ਇਹਨੂੰ ਬਹੁਤ ਜ਼ਿਆਦਾ ਅਸੀਂ ਨਹੀਂ ਕਰਨਾ ਚਾਹੁੰਦੇ ਸੀਗੇ, ਬਾਕੀ ਨੂੰ ਅਸੀਂ ਸਿੰਪਲ ਰੱਖਣਾ ਚਾਹੁੰਦੇ ਸੀ। ਗਲੇ ਦੇ ਉੱਤੇ ਵੀ ਉਹੀ ਕੁੰਡਿਆਂ ਵਾਲੀ ਲੇਸ ਦਿੱਤੀ ਹੈ ਤੇ ਨਾਲ ਵਾਈਟ ਬਟਨ, ਤੇ ਪਲੱਸ ਇਹਨੂੰ ਜਿਹੜੀ ਸਿਰਫ ਬਾਹਾਂ ਦੇ ਉੱਤੇ ਹੀ, ਕਿਉਂਕਿ ਵੱਡੀ ਬਹੁਤ ਸੀ ਲੇਸ, ਜੇ ਹੋਰ ਜ਼ਿਆਦਾ ਕਰਦੇ ਤਾਂ ਟੂ ਮੱਚ ਲੇਸ ਹੋ ਜਾਣੀ ਸੀਗੀ। ਤੇ ਇਹਨੂੰ ਸਲਵਾਰ ਨੂੰ ਤੇ ਇਹਨੂੰ ਲਾਈ ਅਸੀਂ, ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਆਲਰੇਡੀ ਹੈਗਾ ਸੀਗਾ, ਹਨਾ।
ਹੈਗਾ
ਤੇ ਇਹ ਵੀ ਉਹਨਾਂ ਦਾ ਹੀ ਸੂਟ ਹੈ, Tista ਬ੍ਰਾਂਡ ਦਾ ਸੂਟ ਹੈ ਉਹਨਾਂ ਦਾ ਇਹ, ਠੀਕ ਹੈ।
Tista ਬ੍ਰਾਂਡ ਦਾ।
ਤੇ ਇਹਦੇ ਵਿੱਚ ਜਿਵੇਂ ਦੇ ਇਹਦੇ ਚ ਆਹ ਕਲਰ ਨੇ ਗੂੜੇ ਫਿੱਕੇ ਜੀ, ਉਸ ਤਰ੍ਹਾਂ ਦੀ ਉਹ ਲੇਸ ਮਿਲ ਗਈ ਨਾਲ ਇਹਦੇ। ਤੇ ਆ ਇਹਨਾਂ ਦੀ ਵੀ ਸ਼ੇਪ ਦੇ ਵਿੱਚ ਕਫਾਂ ਦੇ ਉੱਤੇ ਇਹ ਵੀ ਅਸੀਂ ਉੱਪਰ ਰੱਖ ਕੇ ਇਸੇ ਲਈ ਲਾਈ ਹੈ ਕਿ ਵਰਕ ਟਾਈਪ ਲੱਗੇ ਇਹ, ਠੀਕ ਹੈ। ਵਧਮੀ ਲਾਉਣ ਦੀ ਬਜਾਏ ਉੱਪਰ ਰੱਖ ਕੇ ਲਾਈ, ਬੈਕ ਐਂਡ ਫਰੰਟ ਦੋਨੋਂ ਪਾਸੇ। ਤੇ ਇਹ ਇਹਨਾਂ ਦਾ ਬਾਟਮ ਸਿੰਪਲ ਰੱਖਿਆ ਤੇ ਜਿਹੜੀ ਦੁਪੱਟੇ ਨੂੰ ਦੁਪੱਟਾ Printed ਸੀਗਾ ਇਹਦੇ ਨਾਲ ਤੇ ਉਹਨੂੰ ਲੇਸ ਅਸੀਂ ਲਵਾ ਕੇ ਦਿੱਤੀ ਹੈ। ਲਓ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ, ਲੇਸ ਦਾ ਕਲਰ ਪ੍ਰਿੰਟ ਹੀ ਬਹੁਤ ਸੋਹਣਾ ਹੈ। ਤੇ ਲਓ ਜੀ, ਇੱਕ ਇਹ ਹੋ ਗਿਆ। ਹੁਣ ਇੱਕ ਭੈਣ ਜੀ ਦੇ ਜਾਣੇ ਹੈਗੇ ਆ ਕੋਡ ਸੈੱਟ ਬਣੇ ਆ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦਿਖਾਏ ਸੀਗੇ, ਪਰ ਇਹ ਭੈਣ ਜੀ ਦੀ ਰਿਕੁਆਇਰਮੈਂਟ ਸੀਗੀ ਕਿ ਸਾਡੇ ਮਤਲਬ ਕੋਡ ਸੈੱਟ ਜ਼ਰੂਰ ਵੀਡੀਓ ਦੇ ਵਿੱਚ ਦਿਖਾ ਦਿਓ, ਤਾਂ ਕਿ ਉਹਨਾਂ ਨੂੰ ਹੁੰਦਾ ਨਾ ਵੀ ਜਦੋਂ ਸਾਡੇ ਕੋਲੇ ਪਹੁੰਚਣੇ ਆ, ਜਿਹਦੇ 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 ਕੋਲੇ ਜਾਣੇ ਹੁੰਦੇ ਉਹਨੂੰ ਹੁੰਦਾ ਮੇਰੇ ਕੋਲੇ ਪਹੁੰਚਣ ਤੋਂ ਪਹਿਲਾਂ ਮੈਂ ਦੇਖ ਲਾਂ ਵੀ ਮੇਰੇ ਕਿਹੋ ਜਿਹੇ ਬਣਾਏ ਆ, ਠੀਕ ਹੈ।
ਤੋਂ ਪਹਿਲਾਂ ਅਸੀਂ ਦੇਖ ਲਈਏ।
ਲਓ ਜੀ, ਇਹਨਾਂ ਦੀ ਸਪੈਸ਼ਲ ਫੋਨ ਸੀਗਾ ਵੀ ਮੇਰਾ ਜਿਹੜਾ ਆਪਣਾ ਗਲਾ ਬਣਾਉਣੇ ਆ ਉਹ ਕੋਟ ਕਾਲਰ ਵਾਲਾ ਹੀ ਬਣਾਉਣੇ, ਠੀਕ ਹੈ।
ਕਾਲਰ, ਕੋਟ ਕਾਲਰ।
ਤੇ ਲਓ ਜੀ, ਇਹ ਹੋ ਗਿਆ ਜੀ ਇਹਨਾਂ ਦਾ ਕਫਾਂ ਵਾਲਾ ਤੇ ਸਿੰਪਲ ਰੱਖਣੇ ਆ। ਇਹ ਉਹੀ ਭੈਣ ਜੀ ਜਿਹੜੇ ਕਹਿੰਦੇ ਵੀ ਮੇਰੇ ਤਾਂ ਪਾਈਪਿੰਗ ਵੀ ਨਾਲ ਦੇ ਕਲਰ ਦੀ ਲਾਉਣੀ ਹੈ, ਇਹ ਉਹੀ ਨੇ ਕਹਿੰਦੇ ਵੀ ਮੇਰੇ ਜਿਹੜੀ ਪਾਈਪਿੰਗ ਲੱਗੀ ਨਾ, ਦੇਖੋ ਇਹਨਾਂ ਦੀ ਪਾਈਪਿੰਗ ਲੱਗੀ ਹੋਈ ਹੈ, ਧਿਆਨ ਨਾਲ ਦੇਖੋ, ਪਰ ਉਹਨਾਂ ਨੇ ਕਿਹਾ ਸੀ ਵੀ ਸੇਮ ਫੈਬਰਿਕ ਦੀ ਲਾਉਣੀ ਹੈ ਜਿਹੜਾ ਫੈਬਰਿਕ ਇਹਨੂੰ ਲੱਗਿਆ ਹੋਇਆ।
ਪਰ ਨਾਲ
ਤੇ ਇਹ ਬਣਿਆ ਹੋਇਆ ਉਹਨਾਂ ਦਾ ਜੀ ਪਲਾਜ਼ੋ, ਤੇ ਇਹ ਉਹਨਾਂ ਨੇ ਸਪੈਸ਼ਲ ਕਿਹਾ ਸੀਗਾ ਕਿ ਮੇਰੇ ਇੱਥੇ ਬੈਲਟ ਨਹੀਂ ਲਾਉਣੀ, ਨਾਰਮਲੀ ਸਾਡੇ ਬੈਲਟ ਵਾਲੇ ਪਲਾਜ਼ੋ ਹੁੰਦੇ ਆ, ਤੇ ਇਦਾਂ ਬਣਾਉਣਾ ਸੀ ਉਹਨਾਂ ਨੇ। ਤੇ ਇੱਕ ਉਹਨਾਂ ਦਾ ਇਹ ਹੈ, ਠੀਕ ਹੈ, ਇਹਦੇ ਵਿੱਚ ਵੀ ਦੇਖੋ ਸੇਮ ਫੈਬਰਿਕ ਦੀ ਲੱਗੀ ਹੋਈ ਆ, ਉਹੀ ਉਹੀ ਪ੍ਰਿੰਟ ਵਾਲਾ, ਠੀਕ ਹੈ। ਲਓ ਠੀਕ, ਤੇ ਇੱਕ ਇਹ ਹੋ ਗਿਆ, ਤਿੰਨ ਹੋ ਗਏ, ਹਾਂ ਚੌਥਾ ਕਿੱਥੇ ਗਿਆ?
ਚਾਰ ਸੀਗੇ।
ਇੱਕ ਇਹ, ਅੱਛਾ ਥੱਲੇ ਵੀ ਹੈ ਹਨਾ, ਹਾਂ ਇੱਕ ਇਹ ਹੋ ਗਿਆ ਤੇ ਇੱਕ ਇਹ ਹੋ ਗਿਆ, ਠੀਕ ਹੈ ਜੀ। ਇਹ ਉਹਨਾਂ ਦੀ ਕੋਟ ਕਾਲਰ ਵਾਲਿਆਂ ਦੀ ਡਿਮਾਂਡ ਸੀ ਉਹਨਾਂ ਦੀ, ਇਸ ਕਰਕੇ ਇਸ ਤਰ੍ਹਾਂ ਬਣਾਈ ਹੈ, ਠੀਕ ਹੈ ਜੀ। ਸੋ ਇਹ ਸੀਗੀ ਸਟਿਚਿੰਗ ਜਿਹੜੀ ਜਾ ਰਹੀ ਹੈ। ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿਹੋ ਜਿਹਾ ਲੱਗਿਆ, ਕੋਈ ਹੋਰ ਆਈਡੀਆ ਹੋਵੇ ਤਾਂ ਉਹ ਵੀ ਸਾਨੂੰ ਨੋਟ ਕਰਾ ਦਿਆ ਕਰੋ, ਬਹੁਤ ਅੱਛਾ ਲੱਗੂਗਾ ਸਾਨੂੰ।